ਦੇਖੋ ਵੀਰ ਦੇ ਕੱਪੜੇ ਬੂਟ ਕਿੰਨੇ ਗੰਦੇ ਆ, ਕੱਪੜੇ ਕਿੰਨੇ ਗੰਦੇ ਆ, ਤੇ ਪਰ ਬਹੁਤ ਸਮੈਲ ਆ ਰਹੀ ਆ ਕਿਉਂਕਿ ਲੈਟਰਿਨ ਬਾਥਰੂਮ ਪਤਾ ਨਹੀਂ ਕਿੰਨੇ ਦਿਨਾਂ ਦਾ ਵਿੱਚ ਹੀ ਕਰ ਰਿਹਾ। ਬਸ ਇਹਦੇ ਚਿਹਰੇ ਵੱਲ ਥੋੜਾ ਧਿਆਨ ਨਾਲ ਦੇਖੋ ਵੀ ਤੁਹਾਡਾ ਕੋਈ ਗੁਆਂਢੀ, ਤੁਹਾਡਾ ਕੋਈ ਰਿਸ਼ਤੇਦਾਰ ਕਿਸੇ ਦਾ ਲਿਹਾਜੀ ਤਾਂ ਨਹੀਂ ਹੈਗਾ, ਕਿਉਂਕਿ ਇਹ ਬੱਚਾ ਜਿੰਨੀ ਕੁ ਸਾਨੂੰ ਲੱਗਦੀ ਹੈ ਨਾ, ਇਹ ਘਰੋਂ ਨਿਕਲਿਆ ਹੈ। ਹੋ ਸਕਦਾ ਇਹਦੇ ਮਾਂ-ਬਾਪ, ਇਹਦੇ ਭੈਣ ਭਰਾ ਇਹਨੂੰ ਲੱਭਦੇ ਫਿਰਦੇ ਹੋਣ। ਬਸ ਅਰਦਾਸ ਕਰਿਓ ਇਹਦਾ ਘਰ ਲੱਭ ਜੇ ਤੇ ਵੀਡੀਓ ਸ਼ੇਅਰ ਕਰਿਓ, ਇਹਦਾ ਪਰਿਵਾਰ ਇਹਦੇ ਤੱਕ ਪਹੁੰਚ ਜਾਵੇ। ਤੇ ਜੇ ਕੋਈ ਭੈਣ ਭਰਾ ਇਹਨੂੰ ਪਹਿਚਾਣਦਾ ਤਾਂ ਸਾਡੇ ਸਕਰੀਨ ਦੇ ਉੱਪਰ ਨੰਬਰ ਚੱਲਦੇ ਆ, ਤਾਂ ਪਲੀਜ਼ ਸਾਡੇ ਨਾਲ ਸ਼ੇਅਰ ਕਰਿਓ, ਜਰੂਰ ਸਾਨੂੰ ਦੱਸਿਓ ਵੀ ਇਹ ਵੀਰਾ ਕੌਣ ਆ, ਬੱਚਾ ਕੌਣ ਆ।
नाम क्या है? नाम क्या नाम है आपका? नाम क्या है? आपके मम्मी है? माँ है आपकी?
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਂ ਜੀ?
ਪ੍ਰਦੀਪ ਕੁਮਾਰ।
ਪ੍ਰਦੀਪ ਕੁਮਾਰ ਜੀ, ਉੱਥੋਂ ਲੈ ਕੇ ਆਏ ਹੋ ਦਰੇਸੀ ਤੋਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਦੱਸਿਆ ਨਹੀਂ ਕੁਛ, ਬੋਲਦਾ ਕੁਛ?
ਨਹੀਂ, ਬੋਲਦਾ ਨਹੀਂ ਹੈ, ਇੱਦਾਂ ਹੀ ਹੈ। ਉਹ ਉਹ ਵੀ ਭਾਈ ਸਾਹਿਬ ਜੀ ਨੇ, ਤੁਹਾਡੇ ਮੁੰਡੇ ਨੇ ਮਾੜਾ ਜਿਹਾ ਇਹਨੂੰ ਚਾਹ ਵੀ ਥੱਲੇ ਰੱਖੀ, ਚਾਹ ਪੀ ਲਈ। ਉਹ ਤਾਂ ਕਿਸੇ ਕੋਲ ਲੈ ਕੇ ਚੀਜ਼ ਨਹੀਂ ਖਾ ਲਈ।
ਓਕੇ।
ਤੇ ਮੱਠੀ ਪਤਾ ਨਹੀਂ ਆਪਣੇ ਕੋਲੋਂ ਲੈ ਕੇ ਤੇ।
ਅੱਛਾ ਜੀ।
ਥੱਲੇ ਰੱਖ ਦੋ ਅੱਗੇ। ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਕਾਜੂ ਬਦਾਮ ਆ, ਖਾ ਲਾ ਵੀਰੇ, ਖਾ ਲਾ ਯਾਰ, ਪ੍ਰਸ਼ਾਦ ਆ ਯਾਰ, ਉਹ ਲੈ ਲਾ, ਪ੍ਰਸ਼ਾਦ ਆ। ਆ ਦੇਖੋ, ਲੈ ਲਾ ਯਾਰ, ਲੈ ਲਾ ਬਾਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਲੁਧਿਆਣੇ ਤੋਂ ਦਰੇਸੀ ਗਰਾਊਂਡ ਵਾਲੀ ਸਾਈਡ ਤੋਂ, ਲੁਧਿਆਣੇ ਦੇ ਅੰਦਰੋਂ ਜਿਹਦਾ ਪੁਰਾਣਾ ਸ਼ਹਿਰ ਆ ਲੁਧਿਆਣੇ ਦਾ, ਉਸ ਇਲਾਕੇ ਤੋਂ ਕਿ ਵਕਤ ਦਾ ਮਾਰਿਆ ਹੋਇਆ ਬੱਚਾ, ਇੱਕ ਬੱਚਾ ਹੀ ਕਹਾਂਗੇ, ਉਮਰ ਇਹਦੀ ਕੋਈ ਜ਼ਿਆਦਾ ਨਹੀਂ ਲੱਗਦੀ ਗੀ, ਮਿਲਿਆ। ਸਾਡੇ ਟੀਮ ਦੇ ਮੈਂਬਰ ਨੇ ਅਤੁਲ ਸਾਲਨ ਜੀ, ਉਹਨਾਂ ਦਾ ਸਾਨੂੰ ਕਾਲ ਆਇਆ, ਉਹਨਾਂ ਨੇ ਵੀਡੀਓ ਬਣਾ ਕੇ ਭੇਜੀ, ਦੱਸਿਆ ਵੀ ਇਦਾਂ ਕਰਕੇ ਇੱਕ ਉੱਥੇ ਵਕਤ ਦਾ ਮਾਰਿਆ ਹੋਇਆ ਵੀਰ ਘੁੰਮਦਾ, ਮੇਰੀ ਦੁਕਾਨ ਦੇ ਬਾਹਰ ਆ ਕੇ ਬੈਠ ਗਿਆ। ਉਹਨਾਂ ਨੇ ਕੋਸ਼ਿਸ਼ ਕੀਤੀ ਪੁੱਛਣ ਦੀ, ਕੁਛ ਨਹੀਂ ਬੋਲ ਰਿਹਾ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਇਹਦਾ ਬੋਲੇ, ਕੁਛ ਪਤਾ ਲੱਗੇ, ਪੰਜਾਬੀ ਬੋਲਦਾ, ਹਿੰਦੀ ਬੋਲਦਾ, ਕੌਣ ਆ, ਕੁਛ ਨਹੀਂ ਬੋਲ ਰਿਹਾ, ਬਸ ਹਾਂ ਨਾ ਦੇ ਇਸ਼ਾਰੇ 'ਚ ਹੀ ਗੱਲ ਕਰਦਾ। ਬਹੁਤ ਬੁਰੀ ਹਾਲਤ ਆ, ਕੱਪੜੇ ਬਹੁਤ ਗੰਦੇ ਪਾਏ ਹੋਏ ਆ, ਸਮੈਲ ਆਉਂਦੀ ਆ।
ਪਤਾ ਨਹੀਂ ਵਿਚਾਰਾ ਕਿੰਨੇ ਕੁ ਦਿਨਾਂ ਦਾ ਘਰੋਂ ਨਿਕਲਿਆ ਹੋਇਆ, ਹੱਥ ਪੈਰ ਕਾਲੇ ਹੋਏ ਪਏ। ਆ ਜਾਓ ਬਾਬਾ, ਨਿਕਲ ਆ ਜਾਓ, ਬਾਹਰ ਆ ਜਾਓ, ਬਾਤ ਸੁਣੋ, ਬਾਹਰ ਆ ਜਾਓ, ਬਾਤ ਸੁਣੋ, ਬਾਤ ਸੁਣੋ, ਬਾਤ ਸੁਣੋ, ਬਾਤ ਸੁਣੋ, ਨੀਚੇ ਆ ਜਾਓ, आ जाओ जहाँ, बात सुनो, बात सुनो, बाबा जी जाना है वहाँ, वहाँ बैठना है, वहाँ ਉੱਥੇ ਬੈਠਣਾ, ਉੱਥੇ ਨੀਚੇ ਆ ਜਾਓ, ਆ ਜਾਓ, ਆ ਜਾਓ।
बाहर आओ, बाहर आओ, बाहर आ जाओ, बाहर बाबा जी जाना है, अंदर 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 बैठना। आ जाओ,
ਭਾਈ ਨਹੀਂ ਮੇਰਾ, ਆ ਜਾ, ਭਾਈ ਹੈ ਮੇਰਾ, ਆ ਜਾ, ਆ ਜਾ, ਆ ਜਾ, ਆ ਜਾ, ਭਾਈ ਹੈ ਮੇਰਾ।
आ जाओ, आ जाओ, नीचे आ जाओ, आ जाओ, आ जाओ।
ਇਹ ਤਾਂ
अब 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 ना तुम्हारे को आराम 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 मिलेगा, कपड़े मिलेंगे, हर एक चीज मिलेगी तुम्हारे को।
ਤੂੰ
अच्छा हाँ, तेन हर एक चीज मिलेगी।
ਤੂੰ ਭਰਾ ਵਾ ਸਾਡਾ, ਭਰਾ ਨਾ ਸਾਡਾ, ਆ ਜਾ ਮੇਰਾ ਵੀਰਾ, ਆ ਜਾ।
आजा आजा आजा,
ਇਹ ਤਾਂ ਇਹ ਤਾਂ ਮੇਰਾ ਵੀਰਾ ਸਾਰੀ ਗੱਲ ਸਮਝਦਾ ਸਾਡੀ ਯਾਰ।
हर एक चीज मिलूगी तेन।
ਦੇਖੋ ਵੀਰ ਦੇ ਕੱਪੜੇ ਬੂਟ ਕਿੰਨੇ ਗੰਦੇ ਆ, ਕੱਪੜੇ ਕਿੰਨੇ ਗੰਦੇ ਆ, ਪਤਾ ਨਹੀਂ ਕਿੰਨੇ ਦਿਨਾਂ ਤੋਂ ਇਸ਼ਨਾਨ ਪਾਣੀ ਨਹੀਂ ਕੀਤਾ।
हाँ ਇਧਰੋਂ ਰਸਤਾ ਦੇ ਇੱਧਰ ਆ ਜਾ ਭਾਈ ਸਾਹਿਬ, ਇੱਧਰ ਆ ਜਾ, ਮਾੜਾ ਅੱਗੇ ਆ ਜਾ,
ਇੱਧਰ ਦੀ ਆ ਜਾ, ਇੱਧਰ ਦੀ, ਇੱਧਰ ਦੀ ਆ, ਆ ਜਾ, ਇੱਧਰ ਦੀ, ਇੱਧਰ ਆ ਜਾ,
ਇੱਧਰ ਆ ਜਾ, ਇੱਧਰ ਦੀ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਉਹ ਲੈ ਲੈ, ਆਪਾਂ ਚੱਕ ਲੈਂਦੇ, ਚੱਕ ਲੈਂਦੇ, ਚੱਕ ਲੈਂਦੇ, ਆ ਜਾ, ਆ ਜਾ, ਇੱਧਰ ਨਾਲ ਇਹ ਚੱਕ ਲਿਆਂਦੇ, ਚੱਕ ਲਿਆਂਦੇ।
ਆ ਲੈ ਲੈਨੇ, ਲੈ ਲੈਨੇ, ਆ ਜਾ, ਆ ਜਾ, ਲੈ ਲੈਨੇ, ਆ ਜਾ। ਸਮਝਦਾ ਗੱਲ ਹੈ ਨਾ, ਵੀ ਉਹਨੂੰ ਦੱਸਿਆ ਵੀ ਚੱਕ ਲਿਆਉਣੇ ਆ ਤਾਂ ਉਹ ਸਮਝ ਗਿਆ ਗੱਲ ਹੈ ਨਾ। ਤੇ ਬਸ ਇਹਦੇ ਚਿਹਰੇ ਵੱਲ ਥੋੜਾ ਧਿਆਨ ਨਾਲ ਦੇਖੋ ਵੀ ਤੁਹਾਡਾ ਕੋਈ ਗੁਆਂਢੀ, ਤੁਹਾਡਾ ਕੋਈ ਰਿਸ਼ਤੇਦਾਰ ਕਿਸੇ ਦਾ ਲਿਹਾਜੀ ਤਾਂ ਨਹੀਂ ਹੈਗਾ, ਕਿਉਂਕਿ ਇਹ ਬੱਚਾ ਜਿੰਨੀ ਕੁ ਸਾਨੂੰ ਲੱਗਦੀ ਹੈ ਨਾ, ਇਹ ਘਰੋਂ ਨਿਕਲਿਆ ਆ। ਦੇਖੋ ਵਾਲ ਬੂਲ ਵੀ ਕੱਟੇ ਹੋਏ ਆ, ਕੋਈ ਐ ਨਹੀਂ ਜਟਾਂ ਬਣੀਆਂ ਹੋਣ ਜਾਂ ਹੋਰ ਆ, ਵਧੀਆ ਕਟਿੰਗ ਹੋਈ ਹੋਈ ਆ ਵਾਲਾਂ ਦੀ। ਲੈਟਰਿਨ ਬਾਥਰੂਮ ਵਿੱਚੇ ਹੀ ਕਰ ਰਿਹਾ, ਲੈਟਰਿਨ ਬਾਥਰੂਮ ਵਿੱਚੇ ਹੀ ਹੋ ਰਿਹਾ। ਬਹੁਤ ਸਮੈਲ ਆ ਰਹੀ ਹੈ ਵੀਰੇ ਦੇ ਕੋਲੋਂ ਹਨਾ। ਤੇ ਵਾਲਾਂ ਦੀ ਕਟਿੰਗ ਕੁਟਿੰਗ ਵਧੀਆ ਹੋਈ ਹੋਈ ਆ, ਇੱਥੋਂ ਪਤਾ ਲੱਗਦਾ ਵੀ ਫਿਰ ਟੋਪੀ ਟਾਪੀ ਪੂਰਾ ਹਨਾ ਸਾਰਾ ਕੁਝ ਹੈਗਾ। ਇਹ ਘਰੋਂ ਹੀ ਆਪਣੇ ਨਿਕਲਿਆ ਆ। ਜੇ ਇਹ ਇਦਾਂ ਦੇ ਹਾਲਾਤ 'ਚ ਰਹਿੰਦਾ ਹੁੰਦਾ ਤਾਂ ਹੁਣ ਨੂੰ ਇਹ ਜਿਵੇਂ ਗਲ ਜਾਣਾ ਸੀ ਬਿਲਕੁਲ, ਜਿਵੇਂ ਲੈਟਰਿਨ ਲੂਟਰਿਨ ਵਿੱਚੇ ਹੀ ਕੀਤੀ ਹੋਈ ਆ। ਇਹ ਹੁਣੇ ਕਿਤੇ ਦਸ ਪੰਦਰਾਂ ਦਿਨਾਂ ਤੋਂ ਹੀ ਆਪਣਿਆਂ ਤੋਂ ਵਿਛੜਿਆ, ਆਪਣੇ ਘਰੋਂ ਨਿਕਲਿਆ। ਹੋ ਸਕਦਾ ਇਹਦੇ ਮਾਂ-ਬਾਪ, ਇਹਦੇ ਭੈਣ ਭਰਾ ਇਹਨੂੰ ਲੱਭਦੇ ਫਿਰਦੇ ਹੋਣ। ਬਸ ਅਰਦਾਸ ਕਰਿਓ ਇਹਦਾ ਘਰ ਲੱਭ ਜੇ ਤੇ ਵੀਡੀਓ ਸ਼ੇਅਰ ਕਰਿਓ, ਇਹਦਾ ਪਰਿਵਾਰ ਇਹਦੇ ਤੱਕ ਪਹੁੰਚ ਜਾਵੇ। ਤੇ ਜੇ ਕੋਈ ਭੈਣ ਭਰਾ ਇਹਨੂੰ ਪਹਿਚਾਣਦਾ ਤਾਂ ਸਾਡੇ ਸਕਰੀਨ ਦੇ ਉੱਪਰ ਨੰਬਰ ਚੱਲਦੇ ਆ, ਤਾਂ ਪਲੀਜ਼ ਸਾਡੇ ਨਾਲ ਸ਼ੇਅਰ ਕਰਿਓ ਜਰੂਰ, ਸਾਨੂੰ ਦੱਸਿਓ ਵੀ ਇਹ ਵੀਰਾ ਕੌਣ ਆ, ਬੱਚਾ ਕੌਣ ਆ। ਤੇ ਪਰ ਬਹੁਤ ਸਮੈਲ ਆ ਰਹੀ ਆ, ਕਿਉਂਕਿ ਲੈਟਰਿਨ ਬਾਥਰੂਮ ਪਤਾ ਨਹੀਂ ਕਿੰਨੇ ਦਿਨਾਂ ਦਾ ਵਿੱਚ ਹੀ ਕਰ ਰਿਹਾ, ਤੇ ਪਤਾ ਨਹੀਂ ਕਿੰਨੇ ਝੱਗੇ ਸ਼ਰਟਾਂ ਪਾਈਆਂ ਹੋਈਆਂ, ਕਿੰਨੇ ਕੋਟ ਪਾਏ ਹੋਏ, ਕਿੰਨੇ ਹੀ ਕੱਪੜੇ ਪਾਏ ਹੋਏ ਉੱਪਰ ਦੀ ਉੱਪਰ, ਉੱਪਰ ਦੀ ਉੱਪਰ। ਤੇ ਆ ਜਾਓ, ਆ ਜਾਓ, ਉੱਥੇ ਆ ਜਾ, ਆ ਜਾ, ਉੱਥੇ ਆ ਜਾ, ਉੱਥੇ ਆ ਜਾ।
ਨਾ ਆਪਣੇ ਉੱਧਰ ਹੈਗਾ।
ਹਾਂ, ਇਹ ਲੱਤ ਦੇ ਵਿੱਚ ਥੋੜਾ ਹੈਗਾ ਕੁਛ ਨੁਕਸ ਲੱਗਦਾ, ਦੂਜੀ ਲੱਤ ਠੀਕ ਆ ਪਰਲੀ, ਇੱਕ ਲੱਤ ਥੋੜੀ ਪਤਲੀ ਵੀ ਲੱਗਦੀ ਦੂਜੇ ਨਾਲੋਂ, ਪੈਰ ਵੀ ਥੋੜਾ ਜਿਹਾ ਹਨਾ ਵਿੰਗਾ ਉਹਦਾ। ਤੇ
ਤੈਨੂੰ ਤੇਰੀ ਹਰੇਕ ਚੀਜ਼ ਮਿਲੂਗੀ ਤੈਨੂੰ।
ਘਬਰਾਉਣਾ ਨੀਗਾ,
ਹਾਂ, ਤੂੰ ਘਬਰਾਉਣਾ ਨੀ ਤੈਨੂੰ ਸੌਣ ਪੈਣ ਹਰੇਕ ਚੀਜ਼ ਤੈਨੂੰ ਮੁਹੱਈਆ ਹੋਊਗੀ।
ਠੀਕ ਆ? ਬਿਸਤਰਾ ਵੀ ਮਿਲੂਗਾ, ਸੋਹਣੇ ਕੱਪੜੇ ਵੀ ਮਿਲਣਗੇ, ਸੋਹਣਾ ਖਾਣ ਨੂੰ ਵੀ ਮਿਲੂਗਾ, ਹਨਾ?
ਹਾਂ, ਸੌਣ ਪੈਣ, ਹਾਂ ਹਾਂ
ਟੈਲੀਵਿਜ਼ਨ ਵੀ ਦੇਖਾਂਗੇ ਆਪਾਂ, ਅੰਦਰ ਟੀਵੀ ਦੇਖਾਂਗੇ, ਠੀਕ ਆ?
ਹਾਂ, ਤੈਨੂੰ ਹਰੇਕ ਚੀਜ਼ ਮਿਲੂਗੀ।
ਤੇਰਾ ਨਾਮ ਕੀ ਆ? ਕੀ ਨਾਮ ਆ ਤੇਰਾ? ਨਾਮ ਕੀ ਆ?
ਇੱਧਰ ਆ ਜਾ।
ਇੱਧਰ ਦੀ ਆ ਜਾ, ਇੱਧਰ ਦੀ। ਤੇਰਾ ਨਾਮ ਕੀ ਆ? ਹੈਂ, ਨਾਮ ਕੀ ਆ ਤੇਰਾ, ਪਤਾ ਤੈਨੂੰ? ਕੀ ਨਾਮ ਆ? ਲੈ ਮੈਨੂੰ ਫੜਾ ਦੇ ਸਮਾਨ, ਮੈਨੂੰ ਫੜਾ ਦੇ, ਕੋਈ ਨਾ, ਮੇਰੇ ਤੋਂ ਲੈ ਲਈ, ਬਾਅਦ ਚ ਲੈ ਲਈ, ਠੀਕ ਆ? ਆ ਫੜਾ ਦੇ ਮੈਨੂੰ, ਆ ਵੀ ਫੜਾ ਦੇ, ਆ ਵੀ ਫੜਾ ਦੇ, ਆ ਫੜੋ ਕਾਕਾ ਸਮਾਨ, ਮੈਨੂੰ ਫੜਾ ਦੇ।
ਜਾ ਫੜਾ
ਆ ਜਾ, ਆ ਜਾ, ਤੁਰ ਕੇ ਆ ਜਾ। ਹੱਥ ਦਿਖਾ ਆਪਦਾ।
ਦੇ। ਤੂੰ ਟੈਨਸ਼ਨ ਨਹੀਂ ਲੈਣੀ, ਤੈਨੂੰ ਐਨ ਬਿਲ- ਬਿਲਕੁਲ ਅੱਛਾ ਕਰਨਗੇ, ਸੋਹਣਾ ਬਣਾ ਦੇਣਗੇ। ਹੈਂ?
ਲੈਟਰਿਨ ਆਉਂਦੀ ਆ? ਹਾਂ, ਲੈਟਰਿਨ ਚੱਲਦੇ ਆਪਾਂ, ਕੋਈ ਨਾ।
ਚੱਲ ਚੱਲ, ਦੇਖ ਲੂਗਾ।
ਸਾਡੇ ਜਿਵੇਂ ਬੱਚੇ ਆ ਪੰਡਤ, ਜਿਵੇਂ ਉਹਨਾਂ ਨੂੰ ਇਸ਼ਾਰਾ ਮਾਰ ਕੇ ਦੱਸਦਾ ਵੀ ਇਹਨੂੰ ਮੈਨੂੰ ਲੈਟਰਿਨ ਆਉਂਦੀ ਆ।
ਇਹ ਹੈ ਨਾ, ਕੀ ਪਤਾ ਮੂੰਹ ਦੇ ਵਿੱਚ ਛਾਲੇ ਛੁਲੇ ਨਾ ਹੋਣ, ਬ- ਬੋਲਿਆ ਨਹੀਂ ਜਾਂਦਾ ਉਹਦਾ।
ਬਾਹਾਂ ਦੇ ਦੇਖੋ ਤੁਸੀਂ, ਝੱਗਾ ਪੂਰਾ ਵਧੀਆ ਪਾਇਆ ਹੋਇਆ ਥੱਲੇ ਦੀ, ਹਨਾ?
ਹੂੰ।
ਜੇ ਤੁਸੀਂ ਬਾਹਾਂ ਤੇ ਕਈ ਵਾਰੀ ਨਾ ਨਾਮ ਨੂਮ ਲਿਖਿਆ ਹੁੰਦਾ।
ਹੋਰ
ਨਹੀਂ ਹੈ ਨੀ ਗਾ, ਨਹੀਂ ਹੈ ਨੀ ਗਾ।
ਨਹੀਂ ਉਂਗਲੀ ਦੀ।
ਦੂਸਰਾ ਹੱਥ ਦਿਖਾਓ ਬੇਟਾ, ਦੂਸਰਾ ਹੱਥ ਦਿਖਾਓ। ਕੜਾ ਪਾਇਆ ਹੋਇਆ ਦੇਖੋ ਜੀ, ਪੰਜਾਬੀ ਆ ਮੁੰਡਾ। ਦੇਖੋ ਕੜਾ ਪਾਇਆ ਹੋਇਆ, ਜੇ ਇਹ ਪੰਜਾਬੀ ਨਾ ਹੁੰਦਾ ਤੇ ਕੜਾ ਨਹੀਂ ਸੀ ਪਾਇਆ ਹੋਣਾ।
ਹਾਂ, ਕੱਪੜੇ ਬਹੁਤ ਜ਼ਿਆਦਾ ਪਏ।
ਹੂੰ,
ਉਹ ਕੱਪ ਖੋਲ ਲਓ, ਕੱਪ।
ਗੋਲ ਤਾਂ ਕਫਤਾ ਜੀ। ਥੱਲੇ ਦੇਖ, ਇੱਕ ਟੀ ਸ਼ਰਟ ਪਾਈ ਆ, ਉੱਪਰ ਦੀ ਸ਼ਰਟ ਪਾਈ, ਇੱਕ ਹੋਰ ਜੈਕਟ, ਇੱਕ ਹੋਰ ਜੈਕਟ, ਹੋਰ ਜੈਕਟ, ਇੱਕ ਹੋਰ ਜੈਕਟ, ਹਨਾ? ਕਿੰਨੇ ਹੀ ਕੱਪੜੇ ਪਾਏ ਆ।
ਠੰਡ ਤੋਂ ਵੱਧ ਬਚਣ ਲਈ ਹੈ।
ਤੇ ਬੰਦਾ ਪੰਜਾਬੀ ਆ ਜੀ, ਕੜਾ ਪਾਇਆ ਹੋਇਆ ਪੂਰਾ ਵਧੀਆ, ਹਨਾ, ਮੋਟਾ। ਤੇ ਇੱਥੇ ਲਿਖਿਆ ਹੁੰਦਾ ਕਈ ਵਾਰੀ। ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਠੀਕ ਆ?
ਇੱਕ ਉਂਗਲ ਵੀ ਇੱਕ ਉਂਗਲ ਵੀ।
ਕੋਈ ਹੈ ਇੱਕ ਉਂਗਲ ਦਿਖਾਣ, ਆਹ ਉਂਗਲ ਇੱਕ ਵਿੰਗੀ ਹੋਈ ਹੋਈ ਹੈ, ਹਨਾ? ਹੂੰ, ਸਿੱਧੀ ਨਹੀਂ ਹੁੰਦੀ ਉਂਗਲ ਇਹ।
ਕੱਟਣ ਲੱਗਿਆ। ਕੋਈ ਨਹੀਂ, ਕੋਈ ਨਹੀਂ, ਤੈਨੂੰ ਐਨ ਬਿਲਕੁਲ ਓਕੇ ਕਰ ਦੇਣਗੇ, ਟੈਨਸ਼ਨ ਨਾ ਲੈ।
ਤੇਰਾ ਨਾਮ ਕੀ ਹੈ ਪੁੱਤ? ਹੂੰ ਓਏ ਰਾਜੂ, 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 ਓ ਰਾਜੂ, ਓ ਰਾਜੂ, ਰਾਜੂ ਹੱਸ ਪਿਆ ਬਈ। ਰਾਜੂ, ਤੇਰਾ ਨਾਂ ਰਾਜੂ ਆ? ਆ ਜਾ, ਕੋਈ ਨਾ, ਆ ਜਾ। waheguru. ਇਸ ਤਰ੍ਹਾਂ ਬਖ ਰੱਬ ਦੇ ਰੂਪ ਨੇ ਲੋਕ। ਜਿੰਨਾ ਘਰਾਂ 'ਚ ਇਦਾਂ ਦੇ ਬੱਚਿਆਂ ਦਾ ਜਨਮ ਹੁੰਦਾ, ਭਾਗਾਂ ਵਾਲੇ ਤੇ ਕਰਮਾਂ ਵਾਲੇ ਹੁੰਦੇ ਆ ਲੋਕ। ਪਰ ਅੱਜ ਦਾ ਸਮਾਂ ਇਦਾਂ ਦਾ ਚੱਲਦਾ, ਉਹ ਲੋਕ ਆਪਣੇ ਆਪ ਨੂੰ ਮਾੜੀ ਕਿਸਮਤ ਵਾਲੇ, ਮਾੜੇ ਕਰਮਾਂ ਵਾਲੇ ਮੰਨਦੇ ਆ ਵੀ ਸਾਡੇ ਘਰੇ ਇਦਾਂ ਦਾ ਪੱਥਰ ਕਿਉਂ ਜੰਮ ਪਿਆ, ਸਾਡੇ ਤੇ ਬੋਝ ਪੈ ਗਿਆ। ਪਰ ਸਹੀ ਮਾਇਨਿਆਂ 'ਚ ਦੇਖਿਆ ਜਾਵੇ ਕਿ ਭਾਗਾਂ ਵਾਲਿਆਂ ਦੇ ਘਰਾਂ 'ਚ ਰੱਬ ਲੋਕ ਪੈਦਾ ਹੁੰਦੇ ਨੇ, ਰੱਬ ਨੇ ਸੁਦਈ, ਕਿਉਂਕਿ ਨਾ ਇਹਨਾਂ ਨੇ ਪਾਪ ਕਰਨਾ, ਨਾ ਇਹਨਾਂ ਨੇ ਝੂਠ ਬੋਲਣਾ, ਨਾ ਇਹਨਾਂ ਨੇ ਕਿਸੇ ਦਾ ਦਿਲ ਦੁਖਾਉਣਾ, ਨਾ ਇਹਨਾਂ ਨੂੰ ਲਾਲਚ ਆ। ਇਹ ਤਾਂ ਜਿੰਨੀ ਸੇਵਾ ਕਰ ਲਵੇ ਨਾ ਕੋਈ ਇਹਨਾਂ ਦੀ, ਉਨੀ ਹੀ ਘੱਟ ਆ। ਪਰ ਕਲਯੁੱਗ ਦਾ ਸਮਾਂ ਚੱਲਦਾ ਭਾਈ, ਇੱਥੇ ਤਾਂ ਚੰਗੇ ਭਲੇ ਲੋਕ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ ਆ, ਆਪਦੇ ਭੈਣ ਭਰਾਵਾਂ ਨੂੰ ਲੋਕ ਛੱਡ ਦਿੰਦੇ ਆ। ਤੇ ਰਾਜੂ ਤਾਂ ਪਤਾ ਨਹੀਂ ਕਿਹੜੀ ਵਕਤ ਦੀ ਮਾਰ ਝੱਲ ਰਿਹਾ, ਪਰ ਇੰਨਾ ਕੁ ਲੱਗਦਾ ਵੀ ਇਹਨੂੰ ਇਹਦੇ ਪਰਿਵਾਰ ਦੇ ਮੈਂਬਰ ਸਾਂਭਣ ਵਾਲੇ ਹੈਗੇ ਸੀ, ਕਿਉਂਕਿ ਜਿੰਨੀ ਇਹਦੀ ਉਮਰ ਆ ਹੁਣ ਤੱਕਰ ਚੰਗੇ ਥਾਂ ਤੇ ਪਲਿਆ ਇਹ। ਬਾਕੀ ਰੱਬ ਜਾਣਦਾ ਵੀ ਇਹਨੂੰ ਕਿਵੇਂ ਉਹਨਾਂ ਤੋਂ ਵਿਛੜ ਗਿਆ ਜਾਂ ਕੀ ਹੋ ਗਿਆ, ਕੀ ਹਾਲਾਤ ਬਣ ਗਏ ਇਹਦੇ, ਕਿਉਂ ਬਣ ਗਏ ਹਾਲਾਤ। ਅਰਦਾਸ ਕਰਿਓ ਬਸ। ਬੋਲੇ ਸੋ ਨਿਹਾਲ। supneya da ghar 'ਚ ਆ ਗਿਆ ਵੀਰ ਸਾਡਾ, ਇਹ ਰਾਜੂ ਆ। ਬਾਕੀ ਦੇਖਦੇ ਆ ਇਹਦਾ ਅਸਲੀ ਨਾਮ ਕੀ ਹੈ, ਇੱਕ ਦੋ ਦਿਨਾਂ 'ਚ ਪਤਾ ਲੱਗ ਜੂ। ਅਸੀਂ ਨਾਮ ਰੱਖਦਾ ਇਹਦਾ ਤਾਂ ਰਾਜੂ। ਹਾਂਜੀ, ਰਾਜੂ ਸਾਲਨ, ਅਤੁਲ ਸਾਲਨ ਨੇ ਭੇਜਿਆ।